ਮੈਂ ਸਰਵਣ ਸਿੰਘ ਪੰਧੇਰ। ਅੱਜ ਸਵੇਰੇ ਹੀ ਦੁਖਦਾਈ ਖਬਰਾਂ ਮਿਲ ਗਈਆਂ ਸੀਗੀਆਂ ਵੀ ਜਿਹੜਾ ਥਰੀਏਵਾਲ ਪਿੰਡ ਆ ਮਜੀਠੇ ਦੇ ਨੇੜੇ ਦਾ, ਜਿੱਥੋਂ ਦਾ ਸ਼ਬਰ- ਸ਼ਰਾਬ ਵਿਕਰੇਤਾ ਦੱਸਿਆ ਜਾ ਰਿਹਾ ਤੇ ਉਹਦੇ ਨਾਲ ਦੇ ਪਿੰਡਾਂ 'ਚ ਜਿਹੜੀਆਂ ਲਗਭਗ ਸਰਕਾਰ ਦੇ ਅਨੁਸਾਰ ਚੌਦਾਂ ਮੌਤਾਂ ਹੋਈਆਂ ਨੇ, ਜਿਹੜੇ ਮੈਂ ਆਪਣੇ ਤੌਰ ਤੇ ਪਿੰਡਾਂ 'ਚ ਗੱਲ ਕੀਤੀ ਆ ਉਹਨਾਂ ਮੁਤਾਬਕ ਮੌਤਾਂ ਦੀ ਗਿਣਤੀ ਵੱਧ ਹੈਗੀ ਆ। ਤੋਂ ਲਗਭਗ ਬੇਦੋਸ਼ੇ ਲੋਕ ਜਿਹੜੇ ਨੇ ਇਹ, ਜਿਨ੍ਹਾਂ ਦਾ ਕੋਈ ਕਸੂਰ ਨਹੀਂ, ਮਾਰੇ ਗਏ ਨੇ। ਆਪਾਂ ਜਾਣਦੇ ਆ ਜਿਵੇਂ ਪਹਿਲਗਾਮ ਦੇ ਵਿੱਚ ਅਠਾਈ ਬੇਦੋਸ਼ੇ ਕਤਲਾਂ ਦੇ ਉੱਤੇ ਜਿੰਨੀ ਦੇਸ਼ ਸਾਡੇ ਨੇ ਚਿੰਤਾ ਕੀਤੀ ਔਰ ਉਹ ਤੋਂ ਬਾਅਦ ਜੋ ਕੁਝ ਹੋਇਆ ਆਪਾਂ ਜਾਣਦੇ ਆ। ਆ ਚੌਦਾਂ ਬੰਦਿਆਂ ਦੀ ਤੇ ਪੁਸ਼ਟੀ ਹੋ ਚੁੱਕੀ ਸਰਕਾਰ ਵੱਲੋਂ, ਬਾਕੀਆਂ ਦੀ ਪੁਸ਼ਟੀ ਹੋ ਜੂ। ਕੀ ਅਸਲ ਦੋਸ਼ੀ ਫੜੇ ਜਾਣਗੇ? ਤੁਸੀਂ ਜਿਹੜੇ ਸਿੱਧੇ ਇਨਵੋਲਵ ਬੰਦੇ ਆ ਪੰਜ ਛੇ, ਉਹਨਾਂ ਨੂੰ ਫੜ ਵੀ ਲਓਗੇ ਤੇ ਇਹ ਮਸਲੇ ਦਾ ਹੱਲ ਹੋਣ ਵਾਲਾ ਨਹੀਂ। ਪੰਜਾਬ ਅੰਦਰ ਪਹਿਲੀ ਵਾਰ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਨਹੀਂ ਹੋ ਰਹੀਆਂ, ਪਹਿਲੋਂ ਵੀ ਹੋਈਆਂ, ਇਹ ਗਾਂਹ ਨਾ ਹੋਣ ਕੀ ਕਦਮ ਚੁੱਕੇ ਜਾਣ? ਉਹ ਥਰੀਏਵਾਲ ਪਿੰਡ ਦੇ ਵਿੱਚ ਹੀ ਚੌਂਕੀ ਹੈਗੀ ਆ, ਤੋ ਕਿਹੜੇ ਪ੍ਰਸ਼ਾਸਨ ਦੇ ਨੱਕ ਹੇਠ ਉਹ ਬੰਦੇ ਵੀਹ ਸਾਲ ਤੋਂ ਸੁਣਿਆ ਜਾ ਰਿਹਾ ਹੈ ਕਾਰੋਬਾਰ ਕਰ ਰਹੇ ਨੇ? ਔਰ ਫਿਰ ਜਿਹੜੇ ਜਿਹੜਾ ਭਗਵੰਤ ਮਾਨ ਸਰਕਾਰ ਆਪਦੇ ਦਾਅਵੇ ਕਰਦੀ ਸੀ ਵੀ ਯੁੱਧ ਨਸ਼ਿਆਂ ਵਿਰੁੱਧ, ਸੀਪੀ ਤੇ ਐਸਐਸਪੀ ਜ਼ਿੰਮੇਵਾਰ ਹੋਊਗਾ ਜੇ ਕਿਤੇ ਨਸ਼ੇ ਵਿਕਦੇ ਪਤਾ ਲੱਗੇ, ਹੈਰੋਇਨ ਸਮੈਕ ਦੀਆਂ ਗੱਲਾਂ ਹੋ ਰਹੀਆਂ ਸੀ, ਉਹਦੇ ਨਾਲ ਵੀ ਸਾਡੇ ਦਸਿਓਂ ਹਜ਼ਾਰ ਨੌਜਵਾਨ ਮਾਰੇ ਗਏ, ਪਰ ਉੱਥੇ ਤਾਂ ਕੋਈ ਸਾਰ ਲੈਣ ਵੀ ਨਹੀਂ ਗਿਆ, ਟੀਕਾ ਲਾਉਂਦਾ ਨੌਜਵਾਨ ਮਾਰਿਆ ਗਿਆ। ਚਲੋ, ਪਰ ਇਹਦੇ ਤੇ ਇਕੱਲੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਵੀ ਇਹ ਮਸਲਾ ਆ ਗਿਆ, ਦਸ ਦਿਨ ਮੀਡੀਆ 'ਚ ਰਿਹਾ, ਉਦੋਂ ਬਾਅਦ ਸਮਾਪਤ ਹੋ ਗਿਆ। ਜਿਹੜੇ ਹਸਪਤਾਲਾਂ 'ਚ ਨੇ ਉਹਨਾਂ ਦਾ ਜ਼ੋਰ ਵਧੀਆ ਤੋਂ ਵਧੀਆ ਇਲਾਜ ਕਰਕੇ ਉਹਨਾਂ ਨੂੰ ਬਚਾਇਆ ਜਾਣਾ ਚਾਹੀਦਾ। ਜਿਨ੍ਹਾਂ ਗਰੀਬ ਪਰਿਵਾਰਾਂ ਦੇ ਜੀ ਚਲੇ ਗਏ ਆ, ਉਹਨਾਂ ਨੂੰ ਵੱਡੀ ਤੋਂ ਵੱਡੀ, ਜ਼ਿਆਦਾ ਤੋਂ ਜ਼ਿਆਦਾ ਮਾਲੀ ਸਹਾਇਤਾ ਸਰਕਾਰ ਨੂੰ ਕਰਨੀ ਚਾਹੀਦੀ ਆ। ਔਰ ਇਹਦੇ ਤੇ ਕੱਲਾ ਆ ਕੇ ਹਾਲ ਚਾਲ ਪੁੱਛ ਕੇ ਬੁੱਤਾ ਸਾਰਿਆਂ ਨਹੀਂ ਚੱਲਣਾ। ਅੱਗੇ ਤੋਂ ਪੰਜਾਬ ਦੇ ਅੰਦਰ ਕਿਤੇ ਵੀ ਅਜਿਹੀ ਘਟਨਾ ਨਾ ਹੋਵੇ, ਸਰਕਾਰ ਕਿਹੜੇ ਕਦਮ ਚੁੱਕਦੀ ਆ, ਅਸਲ ਦੋਸ਼ੀ ਕਿਹੜੇ ਨੇ, ਉਹਨਾਂ ਅਸਲ ਦੋਸ਼ੀਆਂ ਦੇ ਦੀ ਭਾਲ ਕਰੇ, ਜਿਹੜੇ ਵਿਚਾਰੇ ਥੱਲੜੇ ਹੇਠਲੇ ਪੱਧਰ ਤੇ ਨੇ, ਉਹਨਾਂ ਤੇ ਕਾਰਵਾਈ ਕਰਕੇ ਇਹ ਮਸਲੇ ਦਾ ਹੱਲ ਨਹੀਂ ਹੋਣਾ। ਬਹੁਤ ਦੁਖਦ ਆ, ਚੌਦਾਂ ਗਰੀਬ ਨਿਰਦੋਸ਼ ਲੋਕਾਂ ਦਾ ਮਾਰੇ ਜਾਣਾ ਔਰ ਪ੍ਰਸ਼ਾਸਨ ਦਾ ਕੁੰਭਕਰਨ ਦੀ ਨੀਂਦ ਸੁੱਤੇ ਰਹਿਣਾ। ਔਰ ਹੁਣ ਅੱਗੇ ਤੋਂ ਸੋਚਿਆ ਜਾਵੇ ਵੀ ਅੱਗੇ ਪੰਜਾਬ ਅੰਦਰ ਅਜਿਹੀਆਂ ਮੌਤਾਂ ਨਾ ਹੋਣ ਔਰ ਇਹਦੇ ਤੇ ਰਾਜਨੀਤੀ ਦੀ ਬਜਾਏ ਕੋਈ ਠੋਸ ਹੱਲ ਨਸ਼ਿਆਂ ਬਾਰੇ ਸਰਕਾਰ ਲਿਆਵੇ। ਨਸ਼ਿਆਂ ਵਾਲੇ ਮੁੱਦੇ ਤੇ ਭਗਵੰਤ ਮਾਨ ਸਰਕਾਰ ਪੂਰੀ ਤਰ੍ਹਾਂ ਨਾਕਾਮਯਾਬ ਹੋ ਗਈ। ਇਹ ਮਜੀਠੇ ਦੇ ਇਲਾਕੇ ਵਿੱਚ ਇਹ ਜਿਹੜਾ ਸ਼ਰਾਬ ਕਾਂਡ ਹੋਇਆ, ਇਹ ਮੂੰਹ ਬੋਲਦੀ ਤਸਵੀਰ ਹੈਗੀ ਆ। ਧੰਨਵਾਦ।